ਹੈਲੋ, ਨਮਨ ਬੋਲਦੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਠੀਕ ਹੈ ਭਾਜੀ।
ਅੱਛਾ, ਇਹ ਤਾਂ ਭਾਜੀ ਨਾ ਕਿਹਾ ਕਰ ਤੂੰ।
ਤੁਸੀਂ ਤੁਹਾਡੇ ਭਾਜੀ ਹੋ ਤੇ ਮੈਂ ਤੁਹਾਨੂੰ ਭਾਜੀ ਆਖੂੰਗੀ ਜੀ।
ਅੱਛਾ, ਮੇਰੇ ਸਾਲੇ ਦੀ ਘਰ ਵਾਲੀ ਆ ਤੂੰ, ਤੇਰੇ ਉਹਦੇ ਮਗਰ ਹੀ ਕਹਿਣਾ ਫਿਰ ਤੂੰ, ਹੈਂ?
ਹਾਂਜੀ।
ਹੂੰ, ਹੋਰ ਕੀ ਕਰੀ ਜਾਂਦੀ ਸੀ?
ਹਾਂਜੀ। ਕੁਛ ਨਹੀਂ ਭਾਜੀ, ਮਨ ਨਹੀਂ ਲੱਗ ਰਿਹਾ ਮੇਰਾ ਇੱਥੇ।
ਮਨ ਲੱਗੇ ਕਿ ਜਿੱਦਾਂ ਜੋ ਕੁਛ ਤੂੰ ਚਾਹੁੰਦੀ ਹੈ ਉਹ ਤੇਰਾ ਕੁਛ ਪੂਰਾ ਕਰਦੇ ਨਹੀਂ। ਮੇਰੇ ਸਹੁਰੇ ਤਾਂ ਜਮਾਂ ਕੰਜੂਸ ਤੇ ਮੱਖੀ ਚੂਸ ਹੈ, ਮੈਂ ਦੱਸਤਾ ਤੈਨੂੰ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਭਾਜੀ।
ਨਾ ਨਾ ਨਾ, ਮੈਂ ਤਾਂ ਹੀ ਤਾਂ ਮੇਰਾ ਨਾ ਇੱਥੇ ਆਉਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਮੇਰੇ ਸਹੁਰਿਆਂ ਦੇ। ਮੈਂ ਤਾਂ ਸਿਰਫ ਤੇਰੇ ਕਰਕੇ ਆਉਣਾ ਵੀ ਤੇਰੇ ਨਾਲ ਚਲੋ ਦਿਲ ਮਿਲ ਗਿਆ ਮੇਰਾ, ਚਲੋ ਮੈਂ ਇੱਥੇ ਆ ਜਾਂਦਾ, ਚਲੋ 2 ਮਿੰਟ ਬੈਠ ਜਾਈਦਾ ਇੱਥੇ। ਬਾਕੀ ਕੋਈ ਇਹਨਾਂ 'ਚ ਕੋਈ ਕੱਢਣ ਪਾਉਣ ਨੂੰ ਕੁਛ
ਤਾਂ ਉਹ ਤਾਂ ਪਹਿਲਾਂ ਹੀ ਕਹਿ ਰਹੇ ਸੀ, ਕਹਿੰਦੇ ਨਮਨਵੀਰ ਜਦੋਂ ਦੀ ਆਈ ਹੈਗੀ ਭਾਗਾਂ ਵਾਲੀ ਹੈਗੀ, ਸਾਡੇ ਜਮਾਈ ਜੀ ਆਉਣ ਲੱਗ ਗਈ ਹਨਾ, ਸਾਡੇ ਜਮਾਈ ਜੀ ਜ਼ਿਆਦਾ ਆਉਣ ਲੱਗ ਗਈ, ਵਧੀਆ ਮਤਲਬ ਵਰਤਣ ਲੱਗ ਗਈ।
ਨਹੀਂ, ਉਹ ਤਾਂ ਗੱਲ ਹੈ, ਪਰ ਮੈਂ ਤੈਨੂੰ ਮੇਰਾ ਦੁੱਖ ਰੋਣਾ ਨਾ ਤੇਰੇ ਕੋਲ ਵੀ ਮੈਂ ਇੱਥੇ ਸਹੁਰੇ ਨਾ ਤਾਂ ਮੈਂ ਮੇਰੇ ਕੋਲ ਸਾਲੇ ਵਾਸਤੇ ਆਵਾਂ, ਨਾ ਮੈਂ ਆਪਦੀ ਕੋਈ ਸੱਸ ਵਾਸਤੇ ਆਵਾਂ ਤੇ ਨਾ ਮੈਂ ਕਿਸੇ ਹੋਰ ਵਾਸਤੇ ਆਵਾਂ, ਠੀਕ ਹੈ?
ਹਾਂਜੀ ਹਾਂਜੀ।
ਮੈਂ ਤਾਂ ਆਉਣਾ ਹੈ ਤਾਂ ਸਿਰਫ ਤੇ ਸਿਰਫ ਤੇਰੇ ਵਾਸਤੇ ਆਉਣਾ ਇੱਥੇ, ਠੀਕ ਹੈ?
ਇਹ ਤਾਂ ਹੈ ਜੀ।
ਤੇ ਰਹੀ ਗੱਲ ਦੂਜੀ
ਨਹੀਂ, ਮੇਰੇ ਵਾਸਤੇ ਕਿਵੇਂ ਆਉਂਦੇ ਹੋ ਭਾਜੀ ਤੁਸੀਂ?
ਵੀ ਹੁਣ
ਮੈਨੂੰ ਸਮਝ ਨਹੀਂ ਲੱਗੀ, ਮੈਨੂੰ ਇੰਨੀ ਸਮਝ ਨਹੀਂ ਹੈਗੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ।
ਤੂੰ ਮੈਨੂੰ ਤੇਰੇ ਨਾਲ ਮੈਨੂੰ ਪਤਾ ਨਹੀਂ ਤੈਨੂੰ ਦੇਖ ਕੇ ਕੁਛ ਏਦਾਂ ਦੀ ਫੀਲਿੰਗ ਹੁੰਦੀ ਹੈ ਵੀ ਮੈਂ ਤੈਨੂੰ ਦੇਖਾਂ, ਤੇਰੇ ਨਾਲ ਮੈਂ ਗੱਲਬਾਤ ਕਰਾਂ, ਤੇਰੇ ਕੋਲ ਮੈਂ ਬੈਠਾਂ, ਆਪਣਾ ਟਾਈਮ ਸਪੈਂਡ ਕਰਾਂ। ਮੈਨੂੰ ਇੱਦਾਂ ਇੱਦਾਂ ਦੀ ਫੀਲ ਹੁੰਦੀ ਹੈ ਤੇਰੇ ਨਾਲ, ਪਤਾ ਨਹੀਂ ਕਿਉਂ ਹੁੰਦੀ ਹੈ, ਪਤਾ।
ਕਿਤੇ ਅਟਰੈਕਸ਼ਨ ਤਾਂ ਨਹੀਂ ਹੋ ਗਿਆ ਮੇਰੇ ਨਾਲ ਤੁਹਾਨੂੰ?
ਅਟਰੈਕਸ਼ਨ ਵੀ ਹੋ ਸਕਦਾ ਹੈ, ਪਿਆਰ ਵੀ ਹੋ ਸਕਦਾ ਹੈ, ਲਗਾਵ ਵੀ ਹੋ ਸਕਦਾ।
ਹਾਏ, ਕਿਵੇਂ ਕਹੀ ਜਾਂਦੇ ਹੋ ਤੁਸੀਂ ਪਿਆਰ? ਪਿਆਰ ਤਾਂ ਬਹੁਤ ਵੱਡਾ ਸ਼ਬਦ ਹੈ ਜੀ।
ਨਹੀਂ ਨਹੀਂ, ਪਿਆਰ ਵੱਡਾ ਸ਼ਬਦ, ਪਿਆਰ ਸ਼ਬਦ ਛੋਟਾ ਹੈ ਪਰ ਇਹਦਾ ਮਤਲਬ ਬਹੁਤ ਵੱਡਾ ਹੁੰਦਾ ਇਹਦਾ।
ਮੈਨੂੰ ਦੇਖੋ, ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ, GNM ਕਰਨਾ ਚਾਹੁੰਦੀ ਸੀ। GNM ਕਰਕੇ ਬਾਹਰ ਸਕੋਪ ਬਹੁਤ ਹੈ ਨਾ ਫੋਰਨ ਜਾਣ ਦਾ।
ਹਾਂ ਹਾਂ
ਤਾਂ ਮੈਨੂੰ ਇਹ ਕਰ ਨਹੀਂ ਰਹੇ, ਕਰਵਾ ਨਹੀਂ ਰਹੇ ਵੀ ਕਹਿੰਦੇ ਨਹੀਂ ਨਹੀਂ, ਸਾਡੇ ਇੱਥੇ ਫਿਰ ਇਹ ਜਾਂਦੇ ਆ ਕੰਮ 'ਤੇ ਨਾ, ਇਹ ਕੰਪਿਊਟਰ ਵਗੈਰਾ ਦਾ ਕੰਮ ਹੈ ਇਹਨਾਂ ਦਾ ਆਫਿਸ ਵਾਲਾ। ਫਿਰ ਕਹਿੰਦੇ ਵੀ ਇਹਨੂੰ ਖਾਣਾ ਵਗੈਰਾ ਕੌਣ ਬਣਾ ਕੇ ਦਊਗਾ, ਵੀ ਜੇ ਇਹ ਬਾਹਰ ਚਲੀ ਗਈ ਜਾਂ ਇਹਨੂੰ ਇਹ ਆਫਿਸ ਜਾਣ ਲੱਗ ਗਈ ਤਾਂ।
ਹਾਂ ਹਾਂ। ਅੱਛਾ, ਤੈਨੂੰ ਮਤਲਬ ਸਪੋਰਟ ਨਹੀਂ ਕਰ ਰਹੇ ਨਾ ਇਹ?
ਹਾਂ, ਜਾਂ ਤਾਂ ਮੈਨੂੰ GNM ਕਰਵਾ ਦੇਣ ਤਾਂ ਕਿ ਮੈਂ ਫੋਰਨ ਚਲੀ ਜਾਵਾਂ, ਅਤੇ ਜਾਂ ਮੈਨੂੰ ਕੋਈ ਕੰਪਿਊਟਰ ਕੋਰਸ ਵਗੈਰਾ ਵਧੀਆ, ਕਿਉਂਕਿ ਮੇਰੀ ਕੀਤੀ ਹੋਈ ਹੈ BCMC।
ਹੂੰ।
ਹੁਣ ਤੁਸੀਂ ਤਾਂ ਪੜ੍ਹੀ ਲਿਖੀ ਫੈਮਿਲੀ 'ਚੋਂ ਹੈਗੇ ਹੋ, ਤੁਸੀਂ ਖੁਦ ਵੀ ਕਿੰਨੇ ਐਜੂਕੇਟਡ ਹੋ, ਪਰ ਇਹ ਤਾਂ ਨਹੀਂ ਸਮਝਦੇ ਨਾ।
ਤੇ ਇਹ ਤਾਂ ਨਹੀਂ ਸਮਝਦੇ, ਹੁਣ ਇਹ ਸਮਝਣ ਤਾਂ ਫਿਰ ਕੋਈ ਘਾਟੇ ਕਾਹਦੇ ਆ। ਮੈਂ ਤੇਰੀ ਫੀਲਿੰਗ ਸਮਝ ਗਿਆ ਸੀਗਾ।
ਠੀਕ ਹੈ।
ਨਾ ਤਾਂ ਮਨਜੋਤ ਬੋਲਦਾ ਕੁਛ, ਮਨਜੋਤ ਜੀ ਵੀ ਨਹੀਂ ਬੋਲਦੇ ਕੁਛ ਘਰੇ।
ਹੂੰ।
ਇਹ ਵੀ ਪਾਪਾ ਦੇ ਮੂਹਰੇ ਸਾਹ ਨਹੀਂ ਕੱਢਦੇ ਗੇ।
ਹਾਂ, ਬਸ ਆਹੀ ਗੱਲ ਹੈ ਨਾ। ਹੁਣ ਗੱਲ ਇਹ ਹੈ ਕਿ ਸਿੱਧੀ ਗੱਲ ਤੈਨੂੰ ਮੈਂ ਦੱਸਾਂ, ਸਿਰੇ ਦੀ ਗੱਲ ਦੱਸਾਂ।
ਹਾਂਜੀ ਭਾਜੀ, ਦੱਸੋ ਨਾ।
ਹਾਂ, ਵੀ ਜੇ ਤੂੰ ਆਪਦੀ ਜ਼ਿੰਦਗੀ ਨੂੰ ਵਧੀਆ ਚਲਾਉਣਾ ਚਾਹੁੰਦੀ ਹੈ ਨਾ।
ਮੈਂ ਅੱਗੇ ਕੁਛ ਬਣਨਾ ਚਾਹੁੰਦੀ, ਮੈਂ ਸਾਰਾ ਦਿਨ ਥੋੜ੍ਹੀ ਉਹ ਕਰ ਸਕਦੀ ਹਾਂ ਵੀ ਝਾੜੂ, ਬਰਤਨ, ਪੋਚਾ, ਝਾੜੂ, ਫੇਰ ਰੋਟੀ, ਫਿਰ ਪਾਣੀ, ਮੈਂ ਇਸ ਸਭ 'ਚ ਨਹੀਂ ਉਲਝਣਾ ਚਾਹੁੰਦੀ।
ਹੂੰ। ਹੁਣ ਮੇਰੀ ਗੱਲ ਸੁਣ ਫਿਰ, ਤੈਨੂੰ ਇੱਥੇ ਆ ਜਾਇਆ ਕਰ ਤੂੰ ਬਠਿੰਡੇ, ਠੀਕ ਹੈ ਨਾ? ਤੇ ਇੱਥੇ
ਬਠਿੰਡੇ ਮੈਨੂੰ ਕੌਣ ਲੈ ਕੇ ਤੇ ਕੌਣ ਛੱਡ ਕੇ ਜਾਇਆ ਕਰੂਗਾ ਡੇਲੀ? ਮੈਨੂੰ ਤਾਂ ਉਹ ਤਾਂ ਇਹ ਤਾਂ ਪਾਪਾ ਤੇ ਮੰਮੀ ਤਾਂ ਇਹ ਵੀ ਕਹਿੰਦੇ ਸੀਗੇ ਕਿ ਤੁਹਾਡੇ ਭਾਜੀ ਨੂੰ ਪੁੱਛ ਲਓ, ਅਗਰ ਉਹ ਹਾਂ ਕਰਦੇ ਆ ਤਾਂ ਉਹ ਕਰਵਾਉਂਦੇ ਆ ਤਾਂ ਤੁਸੀਂ ਵੀ ਕਰ ਸਕਦੇ ਹੋਗੇ।
ਛੱਡ ਕੇ। ਹੂੰ।
ਹੁਣ ਤੁਹਾਡੀ ਹਾਂ ਚਾਹੀਦੀ ਹੈ ਭਾਜੀ, ਤੁਸੀਂ ਵੀ ਇਹਨਾਂ ਨੂੰ ਕਹਿ ਦਿਓ ਵੀ ਕਰਵਾ ਦਿਓ ਵੀ ਕੁੜੀ ਨੂੰ। ਮੈਂ ਤਾਂ ਹੁਣ ਤੁਹਾਨੂੰ ਕੁੜੀ, ਤੁਸੀਂ ਕੁੜੀ ਕਹੋਗੇ, ਮੈਨੂੰ ਵੀ ਨਮਨ ਵੀਰ ਨੂੰ ਕਰਵਾ ਦਿਓ ਤੁਸੀਂ।
ਤੇ ਮੈਂ ਤਾਂ ਤੈਨੂੰ ਇਹੀ ਕਹਿਣਾ, ਤੈਨੂੰ ਇੱਕ ਮੇਰੀ ਗੱਲ ਹੋਰ ਦੱਸਦਾ ਵੀ ਤੂੰ ਵੀ ਚਾਹੁੰਦੀ ਹੈ ਨਾ ਵੀ ਕੋਈ ਤੇਰੀ ਦਿਲ ਦੀ ਗੱਲ ਸੁਣਨ ਵਾਲਾ ਹੋਵੇ, ਸਮਝਣ ਵਾਲਾ ਹੋਵੇ, ਤਾਂ ਮੈਂ ਤੇਰੇ ਨਾਲ ਖੜਾ ਗਾ। ਆਪਾਂ ਕਿਸੇ ਨੂੰ ਕੁਛ ਨਹੀਂ ਪਤਾ ਲੱਗਣ ਦਿੰਦੇ।
ਹਾਂਜੀ ਭਾਜੀ।
ਆਪਾਂ ਆਪਣੇ ਰਿਲੇਸ਼ਨ ਨੂੰ ਅੱਗੇ ਵਧਾਉਂਦੇ ਹਾਂ। ਮੈਂ ਸਮਝ ਗਿਆ ਸੀ ਤੇਰੀ ਫੀਲਿੰਗ। ਪਸੰਦ ਕਰਦੇ ਸੀ ਨਾ ਮੈਨੂੰ?
ਹਾਂਜੀ ਭਾਜੀ।
ਹਾਂ, ਤੇ ਫਿਰ ਆਪਾਂ ਆਪਣੇ ਰਿਸ਼ਤੇ ਨੂੰ ਅੱਗੇ ਵਧਾਈਏ। ਹੂੰ।
ਹਾਂਜੀ, ਮੈਂ ਹੁਣ ਭਾਜੀ ਨਹੀਂ ਕਹਿਣਾ, ਮੈਂ ਹੁਣ ਤੁਹਾਨੂੰ ਨਾਮ ਤੇ ਲੈਣਾ ਵੀ ਗੁਰਵੀਰ।
ਹਾਂ, ਤੂੰ ਨਾਮ ਤੋਂ ਬੁਲਾ ਲਿਆ ਕਰ ਮੈਨੂੰ ਹੁਣ।
ਗੱਲ ਸੁਣੋ, ਤੁਹਾਨੂੰ ਵਧੀਆ ਲੱਗਦਾ ਮੈਂ ਗੁਰਵੀਰ ਜੀ ਕਿਹਾ ਤੁਹਾਨੂੰ?
ਮੈਂ ਹੁਣ ਮੈਂ ਤੈਨੂੰ ਇਹ ਦੱਸ ਦਿਆਂਗਾ।
ਤੁਸੀਂ ਮੈਨੂੰ ਐਂ ਕਰੋ ਵੀ ਘਰੇ ਤੁਸੀਂ ਇੱਕ ਵਾਰ ਨਾ ਕਾਲ ਕਰੋ, ਮੰਮੀ ਨਾਲ ਗੱਲ ਕਰੋ ਤੁਸੀਂ। ਮਨਜੋਤ ਨਾਲ ਤਾਂ ਮੈਂ ਆਪੇ ਮਨਾ ਲੂੰਗੀ ਮਨਜੋਤ ਨੂੰ ਤਾਂ, ਪਰ ਤੁਸੀਂ ਮੰਮੀ ਨਾਲ ਗੱਲ ਕਰੋ, ਪਾਪਾ ਨਾਲ ਗੱਲ ਕਰੋ, ਕਹੋ ਤੁਸੀਂ ਵੀ ਕੁੜੀ ਦੀਆਂ ਖੁਆਇਸ਼ਾਂ ਕਿਉਂ ਨਹੀਂ ਪੂਰੀਆਂ ਕਰਦੇ ਵੀ।
ਬਿਲਕੁਲ, ਮੈਂ ਨਾ ਹੁਣ ਤੇ ਮੈਂ ਨਾ ਇਹਨਾਂ ਦੇ ਮੂੰਹ ਤਾਂ ਮੈਂ ਲੱਗਦਾ ਨੀ ਗਾ, ਮੈਂ ਸਿਰਫ ਤੇਰੇ।
ਦੇਖੋ, ਜਿਹੜਾ ਵਿਚੋਲਾ ਹੈਗਾ, ਜਿਹੜਾ ਵਿਚੋਲਾ ਉਹ ਤੁਹਾਡਾ ਭਰਾ ਹੈ ਨਾ, ਸੌਰੀ ਗੁਰਵੀਰ, ਮੈਂ ਤੁਹਾਡੀ ਗੱਲ ਕੱਟ ਰਹੀ ਹਾਂ, ਤੁਹਾਡਾ ਭਰਾ ਹੈ ਨਾ?
ਹਾਂ।
ਤੇ ਫਿਰ ਉਹ ਹੁਣ ਬੋਲ ਸਕਦੇ ਹੋ ਤੁਸੀਂ, ਤੁਹਾਡਾ ਹੱਕ ਹੈਗਾ, ਤੁਸੀਂ ਕਹਿ ਵੀ ਸਕਦੇ ਹੋ ਜੀ। ਤੁਸੀਂ ਐਂ ਸਕਦੇ ਹੋ ਵੀ ਫਿਰ ਭਾਈ ਕੁੜੀ ਆਪਦੇ ਪੇਕੇ ਚਲੀ ਜਾਊਗੀ ਜਾਂ ਉੱਥੇ ਰਹਿ ਕੇ ਕਰੂਗੀ, ਫਿਰ ਜਦੋਂ ਉਹਦਾ ਕੋਰਸ ਵਗੈਰਾ ਪੂਰਾ ਹੋ ਗਿਆ ਉਦੋਂ ਵਾਪਸ ਆ ਜਾਊਗੀ।
ਚੱਲ। ਚਲੋ ਬੁੱਗੇ, ਆਪਾਂ ਮੈਂ ਕੱਲ੍ਹ ਮਿਲਦੇ ਹਾਂ ਆਪਾਂ, ਤੇ ਮੈਨੂੰ ਤੇਰੇ ਬਾਰੇ ਮੈਂ ਜ਼ਰੂਰ ਗੱਲ ਰੱਖਦਾ, ਫਿਰ ਆਪਾਂ ਬਾਕੀ ਦੀ ਗੱਲ ਆਪਾਂ ਅੱਗੇ ਹੌਲੀ ਹੌਲੀ ਕਰਦੇ ਹਾਂ, ਚੰਗਾ?
ਠੀਕ ਗੁਰਵੀਰ ਜੀ, ਮੈਂ ਵੇਟ ਕਰੂੰਗੀ ਤੁਹਾਡੇ ਕਾਲ ਦੀ, ਮੈਂ ਸੁਣੂੰਗੀ ਵੀ ਕੀ ਗੱਲ ਕੀਤੀ ਹੈ, ਕੀ ਕਹਿੰਦੇ, ਫਿਰ ਮੈਂ ਤੁਹਾਨੂੰ ਵੀ ਦੱਸੂੰਗੀ।
ਠੀਕ ਹੈ ਜੀ। ਬਿਲਕੁਲ ਬਿਲਕੁਲ, ਤੈਨੂੰ ਕੋਲੇ ਬਿਠਾ ਕੇ ਗੱਲ ਕਰੂੰ, ਠੀਕ। ਹਾਂ, ਠੀਕ ਹੈ, ਚਲੋ।
ਠੀਕ।